ਮਾਸੀ ਤਾਂ ਧਾਗਾ ਨਹੀਂ ਖੋਲਦਾ।
ਹਾਂਜੀ ਦੋਸਤੋ, ਚਾਰੇ ਪਾਸੇ ਗੋਪੀ ਦਾ ਵਿਆਹ ਤੇ ਗੋਪੀ ਗੋਪੀ ਹੋਈ ਪਈ ਹੈ। ਹਾਲ ਹੀ ਵਿੱਚ ਗੋਪੀ ਨੇ ਸਾਡੇ ਨਾਲ ਸੋਸ਼ਲ ਮੀਡੀਆ ਤੇ ਆਪਣੀ ਵਾਈਫ ਦੇ ਨਾਲ ਕੰਗਣਾ ਖੇਡਦੇ ਦੀ ਵੀਡੀਓ ਸਾਂਝੀ ਕੀਤੀ ਹੈ, ਜਿੱਥੇ ਕਿ ਗੋਪੀ ਦੀ ਸਾਰੀ ਫੈਮਿਲੀ ਬੈਠੀ ਹੋਈ ਹੈ ਅਤੇ ਗੋਪੀ ਆਪਣੀ ਵਾਈਫ ਦੇ ਗਾਨਾ ਖੋਲ ਰਿਹਾ ਹੈ ਅਤੇ ਨਾਲ ਹੀ ਕੰਗਣਾ ਖੇਡਣ ਵਾਲੀ ਰਸਮ ਵੀ ਨਿਭਾਈ ਗਈ। ਸੋ ਕੰਗਣਾ ਖੇਡਦੇ ਖੇਡਦੇ ਬਹੁਤ ਹੀ ਹਾਸੇ ਠੱਠੇ ਲਵਾਏ ਗੋਪੀ ਸ਼ੋਕਰ ਜੀ ਨੇ। ਸੋ ਮੁੰਦਰੀ ਤਾਂ ਬਾਈ ਜੀ ਗੋਪੀ ਜੀ ਦੇ ਹੱਥ ਆਈ। ਸਾਰੀ ਫੈਮਿਲੀ ਕਿੰਨੀ ਹਸਮੁਖ ਹੈ। ਸੋ ਦੇਸੀ ਜੇ ਬੰਦੇ ਨੂੰ ਮਾਡਰਨ ਬਹੂ ਟਿੱਕਰ ਗਈ ਹੈ। ਹੁਣ ਦੇਖਦੇ ਹਾਂ ਦੋਸਤੋ ਕੀ ਬਣਦਾ। ਤੁਸੀਂ ਵੀ ਇਸ ਜੋੜੀ ਨੂੰ ਕਮੈਂਟ ਬਾਕਸ ਦੇ ਵਿੱਚ ਵਧਾਈਆਂ ਦਿਓ ਉਹਨਾਂ ਦੇ ਵਿਆਹ ਦੀਆਂ। ਕੀ ਆਓ ਤੁਹਾਡੇ ਨਾਲ ਕੰਗਣਾ ਖੇਡਦੇ ਦੇ ਹਾਸੇ ਠੱਠੇ ਵਾਲੀ ਵੀਡੀਓ ਸਾਂਝੀ ਕਰਦੇ ਹਾਂ।
ਥੱਲੇ ਟਾਈਫਾਇਡ ਵਾਲਾ ਧਾਗਾ।
ਮਾਸੀ ਕਿਹੜੀਆਂ ਗੱਲਾਂ ਕਰੀ ਜਾਂਦਾ?
ਚਾ ਮੇਰੇ ਧਾਗੇ ਦਾ। ਇਹ ਤਾਂ ਧਾਗਾ ਹੀ ਨਹੀਂ ਖੋਲਦਾ ਪਿਆ।
ਭਾਈ ਸਿੱਟੀਓ, ਮੇਰੇ ਸੋਨੇ ਦੀ ਮੁੰਦੀ ਆ।
ਮੈਂ ਵੀ ਮੰਮੀ ਤੋਂ ਲੈਣਾ ਮੰਗ ਕੇ।
ਮੈਂ ਫਿਰ ਮਨੀ ਨੂੰ ਦੇ ਦੂੰਗੀ।